ਜਾ ਕਾਰਨ ਜਗ ਢੂੰਢਿਓ ਨੇਰੋ ਪਾਇਓ ਤਾਹਿ।
ਨੰਨਾ ਨਿਕਟ ਜੋ ਘਟ
ਞੰਞਾ ਨਿਕਟ ਜੋ ਘਟ ਰਹਿਓ
ਰਹਿਓ, ਆਪਣੇ ਘਟ ਦੇ ਨੇੜੇ ਹੀ ਰਹੋ, ਛੱਡ ਕੇ ਦੂਰ ਨਾ ਜਾਓ। ਯਾਨੀ ਅੰਦਰ ਝਾਕਦੇ ਰਹੋ, ਆਪਣੇ ਆਪਣੇ ਗਰਬਾਨ ਦੇ ਵਿੱਚ ਸਿਰ ਨੀਵਾਂ ਕਰਕੇ ਦੇਖਦੇ ਰਹੋ। ਇਹਨੂੰ ਘਰ ਨੂੰ ਛੱਡ ਕੇ ਜੇ ਦੂਰ ਜਾਓਗੇ ਤਾਂ ਘਰ ਚੋਂ ਚੋਰ ਚੋਰੀ ਕਰ ਜਾਣਗੇ। ਵਿਕਾਰ ਚੋਰ ਨੇ। ਜਿਹੜਾ ਘਰ ਦੀ ਰਾਖੀ ਨਹੀਂ ਕਰਦਾ ਉਹਦੇ ਘਰ ਦਾ ਸੌਦਾ ਚੋਰ ਲੈ ਜਾਂਦੇ ਨੇ। ਕੁੱਤਾ ਵੀ ਲੈ ਜੂ, ਬਿੱਲੀ ਵੀ ਲੈ ਜੂ, ਵੀ ਚੋਰ ਨੇ, ਵਿਕਾਰ ਚੋਰ ਨੇ। ਉਹਦੇ ਘਰ ਦੇ ਵਿੱਚ ਕੁਝ ਨਹੀਂ ਰਹਿਣ ਦਿੰਦੇ ਜਿਹੜਾ ਆਪਣੇ ਘਰ ਦਾ ਖਿਆਲ ਨਹੀਂ ਰੱਖਦਾ, ਧਿਆਨ ਨਹੀਂ ਰੱਖਦਾ। ਧਿਆਨ ਅੰਦਰ ਰਹੇ, ਘਰ ਅੰਦਰ ਹੈ, ਨਿਜ ਘਰ ਜਿਹਨੂੰ ਕਹਿੰਦੇ ਹਾਂ ਅਸੀਂ। ਨਿਕਟ ਜੋ ਘਟ ਰਹਿਓ, ਆਪਣੇ ਹਿਰਦੇ ਦੇ ਵਿੱਚ ਨੇੜੇ ਰਹੋ, ਬਿਲਕੁਲ ਨੇੜੇ।
ਰਹਿਓ
ਦੂਰ ਕਹਾਂ ਤਜ ਜਾਏ।
ਜਾਏ।
ਕਿਉਂ ਜਾਂਦੇ ਹੋ ਛੱਡ ਕੇ ਦੂਰ? ਜੋ ਕੁਝ ਜਮ੍ਹਾਂ ਕਰਨਾ ਹੈ ਹਿਰਦੇ 'ਚ ਕਰਨਾ ਹੈ। ਹਿਰਦੇ ਵਾਲੀ ਚੀਜ਼ ਜਮ੍ਹਾਂ ਕੀਤੀ ਹੋਈ ਨਾਲ ਜਾਊਗੀ, ਜੋ ਦਿਮਾਗ ਦੇ ਵਿੱਚ ਲੱਦ ਲਿਆ ਉਹ ਨਾਲ ਨਹੀਂ ਜਾਣਾ। ਜਿੰਨਾ ਗਿਆਨ ਦਿਮਾਗ 'ਚ ਲੱਦਿਆ ਹੋਇਆ ਨਾ, ਜਿਹੜਾ ਭੁੱਲ ਜਾਂਦਾ ਉਹ ਨਹੀਂ ਨਾਲ ਜਾਂਦਾ। ਯਾਦ ਕੀਤਾ ਹੋਇਆ ਭੁੱਲ ਜਾਂਦਾ। ਜਿਹੜਾ ਸਾਨੂੰ ਪੜ੍ਹਨਾ ਪੈਂਦੀਆਂ ਨੇ ਨਾ ਕਿਤਾਬਾਂ ਕਿਸੇ ਵਿਸ਼ੇ ਦੇ ਉੱਤੇ ਬੋਲਣ ਵਾਸਤੇ, ਉਹ ਦਿਮਾਗ ਤੇ ਲੱਦਿਆ ਹੋਇਆ ਹੁੰਦਾ, ਉਹ ਪੜ੍ਹਨਾ ਪੈਂਦਾ। ਜਿਹੜਾ ਸਮਝਿਆ ਹੋਇਆ ਹੁੰਦਾ ਉਹ ਪੜ੍ਹਨਾ ਨਹੀਂ ਪੈਂਦਾ ਦੁਬਾਰਾ, ਫਿਰ ਨਹੀਂ ਪੜ੍ਹਨਾ ਪੈਂਦਾ। ਨਿਕਟ ਜੋ ਘਟ ਰਹੇ ਹੋ, ਨਿੰਜਾ ਨਿਕਟ ਜੋ ਘਟ ਰਹੇ ਹੋ, ਦੂਰ ਕਹਾਂ ਤਜ ਜਾਏ।
ਦੂਰ ਕਹਾਂ ਤਜ ਜਾਏ।
ਜਿਹੜੇ ਸਿਮਰਤ ਸ਼ਾਸਤਰ ਨੇ, ਇਹਨਾਂ ਦਾ ਗਿਆਨ ਦਿਮਾਗ ਤੇ ਲੱਦਿਆ ਹੋਇਆ ਹੁੰਦਾ। ਪੰਡਤ ਔਰ ਵਿਦਵਾਨਾਂ ਦਾ ਸਾਰਾ ਗਿਆਨ ਦਿਮਾਗ ਤੇ ਲੱਦਿਆ ਹੋਇਆ ਹੁੰਦਾ। ਵੇਦ ਪੁਰਾਣ ਪੜ੍ਹੇ ਕਾ ਕਿਆ ਗੁਣ, ਖਰ ਚੰਦਨ ਜਸ ਭਾਰਾ। ਵੇਦ ਜਿਹੜਾ ਪੜ੍ਹਿਆ ਤੁਸੀਂ ਪੁਰਾਣਾਂ ਦੇ ਵਿੱਚ ਜੋ ਗਿਆਨ ਪੜ੍ਹਿਆ ਤਾਂ ਫਾਇਦਾ ਕੀ ਹੋਇਆ ਤੁਹਾਨੂੰ, ਉਹਦਾ ਲਾਭ ਕੀ ਹੋਇਆ, ਗੁਣ ਕੀ ਕੀਤਾ ਉਹਨੇ? ਗੁਣ ਜਿਹੜਾ ਗਿਆਨ ਗੁਣ ਨਹੀਂ ਕਰਦਾ, ਜਿਹੜਾ ਗਿਆਨ ਅੰਦਰ ਗੁਣ ਪੈਦਾ ਨਹੀਂ ਕਰਦਾ, ਉਹ ਗਿਆਨ ਦਾ ਕੋਈ ਲਾਭ ਨਹੀਂ। ਜਿਹੜਾ ਗਿਆਨ ਔਗਣ ਪੈਦਾ ਕਰ ਦਿੰਦਾ, ਲੋਭ ਵਧਾ ਦਿੰਦਾ, ਇਹ ਅਹੰਕਾਰ ਵਧਾ ਦਿੰਦਾ, ਉਹ ਨੈਗੇਟਿਵ ਗਿਆਨ ਹੈ, ਉਹ ਦਿਮਾਗ ਤੇ ਹੀ ਲੱਦਿਆ ਹੋਇਆ ਹੁੰਦਾ। ਵੇਦ ਪੁਰਾਣ ਪੜ੍ਹੇ ਕਾ ਕਿਆ ਗੁਣ, ਖਰ ਚੰਦਨ ਜਸ ਭਾਰਾ।
ਹਾਂ।
ਰਾਮ ਨਾਮ ਕੀ ਗਤ ਨਹੀਂ ਜਾਣੀ, ਕੈਸੇ ਉਤਰਸ ਪਾਰਾ। ਜਿਹੜਾ ਰਾਮ ਨਾਮ ਦੀ ਗਤੀ ਨੂੰ ਜਾਣਨ ਵਾਲਾ ਗਿਆਨ ਹੈ, ਉਹ ਹਿਰਦੇ 'ਚ ਇਕੱਠਾ ਹੁੰਦਾ। ਰਾਮ ਨਾਮ ਕੀ ਹੈ? ਰਾਮ ਨਾਮ ਵੱਲ ਨੂੰ ਜਾਂ ਵਧ ਰਹੇ ਹਾਂ ਅਸੀਂ, ਰਾਮ ਵੱਲ ਨੂੰ ਵਧ ਰਹੇ ਹਾਂ ਜਿਹੜੇ ਨਾਮ ਨਾਲ, ਜਿਹੜੇ ਗਿਆਨ ਨਾਲ, ਉਹਨੂੰ ਜਾਣਨਾ, ਉਹ ਗਤੀਸ਼ੀਲ ਹੋਣਾ, ਅੰਦਰ ਨੂੰ ਗਤੀਸ਼ੀਲ ਹੋਣਾ। ਰਾਮ ਨਾਮ ਕੀ ਗਤ ਨਹੀਂ ਜਾਣੀ, ਕੈਸੇ ਉਤਰਸ ਪਾਰਾ, ਪਾਰ ਕਿਵੇਂ ਉਤਰ ਜਾਊਗਾ? ਇਹ ਵਿਦਵਾਨਾਂ ਨੂੰ, ਪੰਡਤਾਂ ਨੂੰ ਗੱਲ ਕਹੀ ਹੋਈ ਸੀ। ਉਹ ਗਿਆਨ ਜਿਹੜਾ ਰਾਮ ਨਾਮ ਕੀ ਗਤ ਜਾਣਨ ਵਾਲਾ ਹੈ, ਉਹ ਹਿਰਦੇ 'ਚ ਟਿਕਦਾ, ਹਿਰਦੇ ਨੂੰ ਸ਼ੁੱਧ ਕਰਦਾ। ਉਹ ਸ਼ੁੱਧ ਕੀ ਕਰਦਾ ਹਿਰਦੇ ਨੂੰ? ਅਸਲ 'ਚ ਜਿਹੜੇ ਔਗਣ ਨੇ ਉਹਨਾਂ ਨੂੰ ਗੁਣਾਂ ਦੇ ਵਿੱਚ ਬਦਲ ਦਿੰਦਾ, ਸੁਰਜੀਤ ਕਰ ਦਿੰਦਾ ਉਹ ਗੁਣਾਂ ਨੂੰ। ਉਹ ਗੁਣਾਂ ਨੂੰ ਗੁਣਾਂ 'ਚ ਬਦਲ ਦਿੰਦਾ। ਪਹਿਲਾਂ ਗੁਣ ਔਗਣਾਂ 'ਚ ਬਦਲੇ ਹੋਏ ਨੇ। ਹਰ ਵਿਸਰਤ ਤੇਰੇ ਗੁਣ ਗਲਿਆ।
ਗਲੇ
ਹਰ ਹਿਰਦੇ 'ਚ, ਹਰ ਹਿਰਦੇ 'ਚ ਹੈ, ਹਿਰਦੇ 'ਚ ਧਿਆਨ ਰੱਖਣਾ, ਹਰ ਵਿੱਚ ਧਿਆਨ ਰੱਖਣਾ। ਅਸਲ ਦੇ ਵਿੱਚ ਗੱਲ ਇਹ ਹੈ, ਹਰ ਜਪ ਹਿਰਦੇ ਮਾਹੇ, ਹਰ ਨੂੰ ਸਮਝ ਜਿਹੜਾ ਹਿਰਦੇ ਦੇ ਵਿੱਚ ਅੰਦਰ ਹੈ। ਤੂੰ ਤਾਂ ਬਾਹਰ ਮੂਰਤੀ ਬਣਾਈ ਬੈਠਾ ਹਰ ਦੀ, ਬਾਹਰ ਹਰ ਨਹੀਂ ਹੈ। ਹਰ ਜਪ ਹਿਰਦੇ ਮਾਹੇ, ਹਿਰਦੇ ਦੇ ਵਿੱਚ ਹੈ ਹਰ। ਅੰਤਰ ਧਿਆਨ ਹੋਣ ਦਾ ਮਤਲਬ ਹੈ ਹਰ ਦੇ ਨਾਲ ਧਿਆਨ ਰੱਖਣਾ, ਹਰ ਵੱਲ ਨੂੰ ਧਿਆਨ ਰੱਖਣਾ। ਚਾਹੇ ਹਰ ਦਾ ਦਰਸ਼ਨ ਨਹੀਂ ਹੋ ਰਿਹਾ, ਪਰ ਜੇ ਉਧਰ ਧਿਆਨ ਰੱਖ ਰਹੇ ਹੋ, ਨਿਗਾਹ ਵੀ ਵੱਧ ਰਹੀ ਹੈ। ਅੰਤਰ ਧਿਆਨ ਹੋਣ ਨਾਲ ਦ੍ਰਿਸ਼ਟੀ ਜਿਹੜੀ ਹੈ ਨਾ, ਨਿਗਾਹ, ਬੁੱਧ, ਵਿਵੇਕ ਬੁੱਧ, ਉਹਦੀ ਸ਼ਕਤੀ ਵੱਧ ਰਹੀ ਹੈ। ਇੱਕ ਦਿਨ ਇੰਨੀ ਸ਼ਕਤੀ ਹੋ ਜੂ ਕਿ ਹਰ ਨਜ਼ਰ ਆ ਜੂਗਾ। ਬਾਹਰ ਮੁਖੀ ਦੇਖੇ ਤੇ ਉਹ ਦ੍ਰਿਸ਼ਟੀ ਮੰਦ ਹੋ ਰਹੀ ਹੈ। ਬਾਹਰੋਂ ਜੋ ਹੈ ਅੱਖਾਂ ਨਾਲ ਜੋ ਦੇਖੇ ਤੇ ਭਰਮ ਵੱਧ ਰਿਹਾ ਹੈ। ਅੱਖਾਂ ਨਾਲ ਜਿਹੜਾ ਅਸੀਂ ਦੇਖਦੇ ਹਾਂ, ਕੰਨਾਂ ਨਾਲ ਸੁਣਦੇ ਹਾਂ, ਇਹਦੇ ਨਾਲ ਭਰਮ ਵਧਿਆ ਹੋਇਆ ਸਾਡਾ ਬਹੁਤ ਜ਼ਿਆਦਾ। ਕਿਉਂ ਵਧਿਆ ਹੈ? ਅਸੀਂ ਬਾਹਰਲਾ ਸੰਸਾਰ ਸੱਚ ਕਰਕੇ ਮੰਨ ਲਿਆ, ਝੂਠ, ਭਰਮ ਹੋ ਗਿਆ। ਭਰਮ ਹੈ। ਤੈਂ ਜੀਵਨ ਜਗ
ਸੱਚ ਕਰ ਜਾਂਦਾ।
ਜੇ ਸੱਚ ਕਰਕੇ ਜਾਣ ਲਿਆ ਭਰਮ। ਬਾਹਰੋਂ ਅਸੀਂ ਟੋਲਦੇ ਹਾਂ ਭਰਮ ਭੁਲਾਈ, ਬਾਹਰੋਂ ਭਰਮ ਤੇ ਸਿਵਾ ਕੁਝ ਨਹੀਂ ਵੱਧਦਾ। ਜੇ ਤਾਂ ਬਾਹਰ ਝਾਕਦੇ ਹਾਂ ਭਰਮ ਦਾ ਨਾਸ਼ ਕਰਨ ਵਾਸਤੇ, ਫਿਰ ਤਾਂ ਬਾਹਰ ਝਾਕਣਾ ਹੈਗਾ ਚੰਗਾ। ਜੇ ਬਾਹਰ ਝਾਕਦੇ ਹਾਂ ਭਰਮ ਵਧਾਉਣ ਵਾਸਤੇ, ਫਿਰ ਬਾਹਰ ਝਾਕਣਾ ਮਾੜਾ। ਬਾਹਰ Gurbani ਵੀ ਬਾਹਰੋਂ ਪ੍ਰਮਾਣ ਦਿੰਦੀ ਹੈ, ਸਗਲ ਬਨਸਪਤ ਮੈਂ ਬਸੰਤਰ ਕਹਿ ਕੇ ਬਾਹਰ ਨੂੰ ਝਾਕਦੇ ਤਾਂ ਹੈਗੇ ਅਸੀਂ, ਪਰ ਬਾਹਰ ਅਸੀਂ ਦੇਖ ਲਿਆ, ਬਾਹਰ ਝਾਕਣ ਦੀ ਲੋੜ ਨਹੀਂ। ਬਾਹਰੋਂ ਦੇਖ ਲਿਆ ਵੀ ਹੁੰਦੀ ਅੱਗ ਬਨਸਪਤ ਵਿੱਚ, ਬਸ। ਸਗਲ ਦੂਧ ਮੇ ਕੀਆ ਸਾਨੂੰ ਪਤਾ ਲੱਗ ਗਿਆ, ਫਿਰ ਹੁਣ ਪਤਾ ਲੱਗ ਗਿਆ ਬਸ ਠੀਕ ਹੈ, ਫਿਰ ਝਾਕ ਕੇ ਉਧਰ ਨੂੰ ਕੀ ਕਰਨਾ? ਹੁਣ ਦੇਖਣਾ ਕੀ ਹੈ? ਦੇਖਣਾ ਅੰਤਰ ਧਿਆਨ ਹੋ ਕੇ ਘਟ ਘਟ ਮਾਧੋ ਜੀਉ। ਬਾਹਰੋਂ ਲੈ ਕੇ ਜਿਵੇਂ ਉਹ ਹੈ ਘਟ ਘਟ ਮਾਧੋ ਜੀ ਹੈ, ਟੋਲਣ ਬਾਹਰ ਤਾਂ ਦੇਖ ਲਿਆ ਨਾ, ਸਮਝ ਲਿਆ, ਅੰਦਰ ਇਹ ਹੈਗਾ, ਅੰਦਰੋਂ ਲੱਭਣਾ। ਤੇ ਆਤਮ ਚਿੰਤਨ ਤਾਂ ਹੀ ਕਹਿੰਦੇ ਨੇ ਇਹਨੂੰ, ਆਪਣੇ ਆਪ ਨੂੰ ਖੋਜਣਾ। ਆਤਮ ਮੰਥਨ ਵੀ ਇਹਦਾ ਨੂੰ, ਜਿਵੇਂ ਅਸੀਂ ਦੁੱਧ ਰੜਕਦੇ ਆ, ਦਹੀਂ ਰੜਕਦੇ ਆ, ਦਹੀਂ ਬਾਹਰ ਚਾਟੀ ਚ ਪਾ ਕੇ ਰੜਕਦੇ ਆ, ਇਹ ਤਾਂ ਅਸੀਂ ਆਪਣੇ ਆਪ ਨੂੰ ਰੜਕਣਾ ਅੰਦਰ। ਆਤਮ ਮੰਥਨ ਦਾ ਮਤਲਬ ਕੀ ਹੈ? ਆਪਣੇ ਆਪ ਨੂੰ ਰੜਕਣਾ, ਆਤਮਾ ਨੂੰ ਸਰੀਰ ਚੋਂ ਬਾਹਰ ਕੱਢ ਲੈਣਾ, ਆਤਮ ਨੂੰ ਸਰੀਰ ਤੋਂ ਵੱਖਰਾ ਕਰਕੇ ਦੇਖ ਲੈਣਾ, ਆਤਮ ਖੋਜ। ਕਹੋ Nanak ਬਿਨ ਆਪਾ ਚੀਨੈ ਮਿਟੇ ਨਾ ਭਰਮ ਕੀ ਕਾਈ। ਆਖਰੀ ਕਾਈ ਭਰਮ ਦੀ ਜਦ ਮਿਟਣੀ ਹੈ, ਜਦ ਆਤਮ ਨੇ ਸੰਸਾਰ ਤੋਂ ਵੱਖ ਹੋ ਕੇ ਖੜਾ ਹੋ ਜਾਣਾ। ਆਤਮ ਕੀ ਹੈ? ਆਤਮ ਹੀ ਇੱਕ ਹੈ। ਜਦ ਆਤਮ ਨੂੰ ਅਸੀਂ ਚੀਨਣਾ ਨਾ, ਤਾਂ ਇੱਕ ਹੋਣਾ ਉਹਦਾ, ਇੱਕ ਅੱਧਾ ਨਹੀਂ ਰਹਿਣਾ, ਫਿਰ ਇੱਕ ਰਹਿਣਾ। ਅੱਧਾ ਖੋਜਣ ਵਾਲਾ ਅੱਧਾ ਖੋਜ ਲਿਆ, ਇੱਕ ਹੋ ਗਿਆ। ਖੋਜ ਕੌਣ ਰਿਹਾ? ਜਿਹੜਾ ਖੋਜ ਰਿਹਾ ਉਹ ਅੱਧਾ, ਜਿਹਨੂੰ ਖੋਜਣਾ ਉਹ ਵੀ ਅੱਧਾ। ਉਹ ਖੋਜੇ ਤੋਂ ਇੱਕ ਬਣਨਾ ਇਹਨੇ। ਦੇਖੋ ਦੋ ਤਰ੍ਹਾਂ ਦਾ ਉਪਜਣਾ ਲਿਖਿਆ, ਇੱਕ ਤਾਂ ਖੋਜੀ ਉਪਜੈ, ਇੱਕ ਹੋਏ ਤਾਂ ਉਪਜੈ ਉਗਵੈ, ਇੱਕ ਹੋਏ ਤਾਂ ਉਗਵੈ, ਖੋਜੀ ਉਪਜੈ। ਖੋਜੀ ਇੱਕ ਹੁੰਦਾ ਜਦੋਂ ਖੋਜ ਲੈਂਦਾ, ਪਰ ਖੋਜੀ ਉਹ ਤਾਂ ਬਣਦਾ ਜਾਂ ਖੋਜ ਲੈਂਦਾ। ਇਹ ਖੋਜ ਕੇ ਆਪਣੇ ਮੂਲ ਨੂੰ ਇੱਕ ਬਣਦਾ, ਬਈ ਇੱਕ ਤੋਂ ਉੱਪਰ ਕੁਝ ਨਹੀਂ ਹੈ। ਬਾਹਰੋਂ ਇੱਕ ਨਹੀਂ ਮਿਲਣਾ, ਪਰ ਇਹ ਆਪਣੇ ਜਿਹਦੇ ਨਾਲ ਇਹਨੇ ਰਲ ਕੇ ਇੱਕ ਹੋਣਾ, ਅੱਧਾ ਕੀ ਅੱਧਾ ਬ੍ਰਹਮ ਹੈ, ਉਹ ਅੰਦਰ ਹੈ। ਖੋਜਣ ਵਾਲਾ ਕੌਣ ਹੈ? ਗਿਆਨੀ ਹੈ, ਬ੍ਰਹਮ ਹੈ। ਬ੍ਰਹਮਾ ਨੇ ਬ੍ਰਹਮਲੀਨ ਹੋ ਜਾਣਾ, ਆਪਣੇ ਮੂਲ 'ਚ ਸਮਾ ਜਾਣਾ, ਆਪਣੇ ਮੂਲ 'ਚ ਸਮਾ ਕੇ ਕੀ ਬਣਨਾ ਫਿਰ? ਪੂਰਨ ਬ੍ਰਹਮ। ਪੂਰਨ ਬ੍ਰਹਮ, ਪੂਰਨ ਬ੍ਰਹਮ ਦਾ ਮਤਲਬ ਇੱਕ, ਨਾ ਬ੍ਰਹਮਾ ਪੂਰਾ ਨਾ ਬ੍ਰਹਮ ਪੂਰਾ, ਦੋਏ ਰਲ ਕੇ ਇੱਕ ਬਣਦੇ ਨੇ, ਉਹਦਾ ਨਾਮ ਹੈ ਪੂਰਨ ਬ੍ਰਹਮ। ਹੁਣ ਰਹਿ ਗਿਆ ਉਗਵੈ, ਉਗਵੈ ਪਾਰ ਬ੍ਰਹਮ। ਪੂਰਨ ਬ੍ਰਹਮ ਵੀ ਬੀਜ ਹੈ, ਉਗਵੈ ਪਾਰ ਬ੍ਰਹਮ, ਮਾਇਆ ਤੋਂ ਪਾਰ ਹੋ ਗਿਆ। ਜੋ ਛਿਲਕਾ ਸੀ ਨਾ ਉੱਤੇ ਦਾਣੇ ਦੇ ਕਵਰ, ਉਹ ਪਾੜ ਕੇ ਪਾਰ ਹੋ ਗਿਆ, ਪਾਰ ਬ੍ਰਹਮ ਹੋ ਗਿਆ। ਭਰਮ ਦਾ ਪਰਦਾ ਪਾੜ ਦਿੱਤਾ। ਜਦ ਭਰਮ ਦਾ ਪਰਦਾ ਫੜਦਾ, ਫੇਰ ਇਹ ਅੰਨਾ ਅੱਖਾਂ ਵਾਲਾ ਅੰਨਾ ਬੋਲਾ ਨਾ, ਅੰਨਾਪਣ ਔਰ ਬੋਲਾਪਣ ਜਦ ਦੂਰ ਹੁੰਦਾ, ਅੰਨਾਪਣ ਔਰ ਬੋਲਾਪਣ ਕਦ ਦੂਰ ਹੁੰਦਾ? ਜਦ ਪੌਦਾ ਬਣਦਾ, ਪੌਦੇ ਨੂੰ ਦੀਂਦਾ, ਪੌਦੇ ਨੂੰ ਸੁਣਦਾ, ਨਾ ਬੀਜ ਨੂੰ ਦੀਂਦਾ ਨਾ ਬੀਜ ਨੂੰ ਸੁਣਦਾ।
ਬੀਜ ਨੂੰ
ਇਸ ਕਰਕੇ Gurbani ਨੇ ਉਤਭੁਜ ਚਲਤ ਕਿਹਾ ਹੈ। ਉਤਭੁਜ ਚਲਤ, ਉਤਭੁਜ ਜੋ ਜ਼ਮੀਨ ਚੋਂ ਪੈਦਾ ਹੁੰਦੀ ਹੈ ਚੀਜ਼, ਬੀਜ, ਉਹ ਚਲਤ ਹੈ, ਉਹ ਜਿਹਾ ਉਹਦੇ ਨਾਲ ਕੰਪੈਰੀਜ਼ਨ ਕੀਤਾ ਬੀਜ ਦਾ, ਇਹਦਾ ਆਤਮਾ ਦਾ। ਉਤਭੁਜ ਚਲਤ ਦੇ ਵਿੱਚ ਦੀ ਇਹਦਾ ਦਰਸ਼ਨ ਹੋਊਗਾ। ਇਹ ਉਤਭੁਜ ਚਲਤੇ ਦੂਰ ਕਹਾਂ ਤਜ ਜਾਏ। ਤੂੰ ਆਪਣੇ ਮੂਲ ਨੂੰ ਛੱਡ ਕੇ ਹਿਰਦੇ ਨੂੰ, ਜਿਹਦੇ ਨਾਲ ਤੈਂ ਰਲ ਕੇ ਇੱਕ ਹੋਣਾ, ਜਿੱਥੋਂ ਤੇਰੀ ਹੋਂਦ ਹੈ, ਉਹਨੂੰ ਛੱਡ ਕੇ ਤੂੰ ਦੂਰ ਜਾਂਦਾ, ਫਿਰ ਉਹਨੂੰ ਬਾਹਰ ਟੋਲਦਾ ਫਿਰਦਾ,
ਜਾ ਕਾਰਨ ਜਗ ਢੂੰਢਿਓ ਨੇਰੋ ਪਾਇਓ ਤਾਹੇ।
ਢੂੰਡਦਾ ਹੀ ਫਿਰਦਾ। ਮੈਂ ਤੈਨੂੰ ਕਹਿ ਦਿੱਤਾ ਨਾ ਬਾਹਰ ਹੈ, ਫਲਾਣੇ ਤੀਰਥ ਤੇ ਮਿਲਿਆ ਸੀ, ਚਿੱਤਰਕੂਟ ਦੇ ਘਾਟ ਤੇ ਮਿਲਿਆ ਸੀ ਰਾਮਚੰਦਰ, ਤੁਲਸੀਦਾਸ ਨੂੰ ਝੂਠੀ ਸਾਖੀ ਬਣਾ ਲਈ। ਝੂਠ ਬੋਲਤਾ ਲੋਕ ਹੁਣ ਟੋਲਦੇ ਫਿਰਦੇ ਨੇ। ਬਹੁਤ ਵਾਰ ਦਰਸ਼ਨ ਕਹਿੰਦੇ ਦਿੱਤੇ ਰਾਮਚੰਦਰ ਨੇ, ਪਰ ਉਹਨੂੰ ਪਤਾ ਹੀ ਨਹੀਂ ਲੱਗਿਆ ਤੁਲਸੀਦਾਸ ਨੂੰ। ਫਿਰ ਤੋਤਾ ਬਣ ਕੇ ਦੱਸਿਆ, ਉਹ ਤੁਲਸੀਦਾਸ ਚੰਦਨ ਘਸਾ ਰਿਹਾ, ਸੰਤ ਆ ਤਿਲਕ ਲਾ ਰਹੇ ਨੇ। ਕਹਿੰਦੇ ਰਾਮਚੰਦਰ ਵੀ ਆ ਕੇ ਬਹਿ ਗਿਆ ਸੰਤ ਦੇ ਭੇਸ 'ਚ, ਨਾਲ ਲక్ష్ਮਣ ਹੈ, ਨਾਲ ਸੀਤਾ ਹੈ। ਤੋਤਾ ਬਣ ਕੇ ਬੋਲਦਾ ਹਨੂਮਾਨ, ਚਿੱਤਰਕੂਟ ਕੇ ਘਾਟ ਪੈ ਭਈ ਸੰਤਨ ਕੀ ਭੀੜ, ਤੁਲਸੀਦਾਸ ਚੰਦਨ ਕਿਸੇ ਤਿਲਕ ਕਰੇ ਰਘੁਵੀਰ। ਐਸ ਝੂਠ ਤੇ ਦੁਨੀਆ ਵਿਸ਼ਵਾਸ ਕਰਦੀ ਹੈ।
ਇਹ ਫਰਾਡ ਤੇ ਝੂਠ ਤੇ ਦੁਨੀਆ ਵਿਸ਼ਵਾਸ ਕਰਦੀ ਹੈ, ਔਰ ਬੜੇ ਬੜੇ ਸੰਤ ਇਹ ਝੂਠ ਨੂੰ ਦਾਅਵੇ ਨਾਲ ਕਹਿ ਰਹੇ ਨੇ ਵੀ ਗੱਲ ਸੱਚੀ ਹੈ। ਲੋਕ ਕੀ ਕਰਨ, ਬਾਹਰ ਟੋਲਣਾ ਕੀ ਕਰਨ, ਕੀ ਕਰੇ ਪਬਲਿਕ? ਜਿਹੜੇ ਬੜੇ ਬੜੇ ਮਹਾਨ ਸੰਤ ਨੇ ਉਹ ਇਹ ਗੱਲ ਨੂੰ ਸੱਚ ਕਰਕੇ ਪ੍ਰਚਾਰ ਰਹੇ ਹੋਣ, ਆਮ ਪਬਲਿਕ ਕੀ ਕਰੇ? ਇਹ ਗੱਲਾਂ ਨੇ ਜਿਹੜੀਆਂ ਸਾਨੂੰ ਬਾਹਰ ਜੋੜਦੀਆਂ ਨੇ। Gurbani ਉਹ ਤਾਂ ਉਲਟ ਖੜੀ ਹੈ ਸਾਰੀਆਂ ਗੱਲਾਂ ਤੋਂ। ਉਹ ਸੰਸਾਰੀ ਸੰਤ ਨੇ, ਉਹ ਸੰਸਾਰੀ ਆਦਮੀ ਨੇ ਜਿਹੜੇ ਬਾਹਰ ਟੋਲੇ, ਇੱਥੇ ਭਰਮ ਭੁਲਾਈ ਹੈ ਨਾ, ਇਹ ਤਾਂ ਬਾਹਰ ਟੋਲਦੇ ਨੇ। ਸਾਡੇ ਵੀ Guru Nanak ਦੇ ਦਰਸ਼ਨ ਕਰਨ ਵਾਲਿਆਂ ਦੀ ਘਾਟ ਨਹੀਂ ਹੈ। ਬੜੇ ਬੜੇ ਝੂਠ ਬੋਲੇ ਹੋਏ ਨੇ, ਕਲੇਰ ਵਾਲਿਆਂ ਨੇ ਝੂਠ ਬੋਲੇ ਹੋਏ ਨੇ। ਕੀ ਨੇ? ਹੈ ਮੂਰਤੀ ਪੂਜਕ। ਦੇਖੋ ਮੂਰਤੀ ਪੂਜਕ ਨੇ ਜੀ ਤੋਂ Gurbani ਖਿਲਾਫ ਹੈ, ਕਹਿੰਦੇ ਅਸੀਂ ਸਿੱਖਾਂ, ਸਾਰੇ ਫਰੋਡੀ ਨੇ। Gurbani ਦੇ ਇੱਕ ਅੱਖਰ ਦਾ ਗਿਆਨ ਨਹੀਂ ਇਹਨਾਂ ਨੂੰ, ਜਾਂ ਤਾਂ ਗਿਆਨ ਹੈ ਨਹੀਂ ਜਾਂ ਫਿਰ ਜਾਣ ਕੇ ਕਰਦੇ ਨੇ, ਕੋਈ ਸਾਜ਼ਿਸ਼ ਦੇ ਤਹਿਤ ਕਰ ਰਹੇ ਨੇ। ਅੰਦਰ ਖਾਨੇ ਉਹਨਾਂ ਨੂੰ ਪੈਸੇ ਮਿਲਦੇ ਨੇ ਕਿਸੇ ਏਜੰਸੀ ਤੋਂ ਇਹ ਪ੍ਰਚਾਰ ਦੇ, ਤੇ ਪ੍ਰਚਾਰ ਦੇ ਪੈਸੇ ਏਜੰਸੀ ਤੋਂ ਮਿਲਦੇ ਤਾਂ ਵੀ ਗੱਦਾਰੀ ਕਰਦੇ ਨੇ Guru ਨਾਲ। ਜੇ ਅਗਿਆਨੀ ਮੂਰਖਾਂ ਦੇ ਘੋਰ ਨੇ ਪ੍ਰਚਾਰ ਕਰਦੇ ਨੇ ਤਾਂ ਵੀ ਇਹ ਗੱਦਾਰੀ ਕਰਦੇ ਨੇ। ਜੀਵਨ ਉਹਨਾਂ ਦਾ ਚਲਿਆ ਜਾਣਾ ਅਜਾਈ। ਸੰਸਾਰ ਦੇ ਜਿਹੜੇ ਪੈਸੇ ਨੇ, ਸੰਸਾਰ ਦਾ ਸੁੱਖ ਇੱਥੇ ਰਹਿ ਜਾਣਾ। ਇਹ ਤਾਂ ਬੜੇ ਬੜੇ ਰਾਜਿਆਂ ਦਾ ਇੱਥੇ ਰਹਿ ਜਾਂਦਾ। ਕੀ ਸਿੱਖਿਆ ਫਿਰ ਤੁਸੀਂ? ਸਿੱਖਿਆ ਕੀ? Gurbani ਤੋਂ ਕੀ ਸਿੱਖਿਆ? Gurbani ਤਾਂ ਬੜੇ ਬੜੇ ਰਾਜਿਆਂ ਨੂੰ ਨਹੀਂ, ਜੇ ਜੁਗ ਚਾਰੇ ਆਰਜਾ ਹੋਰ ਸੁਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਏ, ਇੰਨਾ ਤਾਂ ਤੁਹਾਡੇ ਕੋਲ ਕੁਝ ਵੀ ਨਹੀਂ ਹੈ। ਤੁਹਾਨੂੰ ਕੌਣ ਜਾਣਦਾ ਨਵਾਂ ਖੰਡਾਂ ਵਿੱਚ? ਨਾਲ ਚੱਲਿਆ ਸਭ ਕੋਈ, ਕੌਣ ਚੱਲਦਾ ਤੁਹਾਡੇ ਨਾਲ? ਥੋੜੀ ਤਾਂ ਆਪਸ ਵਿੱਚ ਹੀ ਛੇਤਰ ਖੜਕਦਾ। ਕਿੰਨੀ ਥੋੜੀ ਪ੍ਰਭਤਾ ਖਾਤਰ, ਕਿੰਨੇ ਥੋੜੇ ਪੈਸੇ ਖਾਤਰ ਸਾਰੀ ਜ਼ਿੰਦਗੀ ਦਾਅ ਤੇ ਲਾਤੀ ਇਹਨਾਂ ਲੋਕਾਂ ਨੇ। ਕੌਣ ਸਮਝਾਵੇ ਇਹਨਾਂ ਨੂੰ? ਉਹ ਜੇ ਮੂਰਖਾਂ ਦੇ ਕੋਲ ਤੁਹਾਨੂੰ ਮੱਥੇ ਟੇਕੀ ਜਾਂਦੇ ਨੇ, ਜੀਵਨ ਦਾ ਤੁਹਾਡਾ ਤਾਂ ਤੁਸੀਂ ਵੀ ਮੂਰਖੇ ਹੋ। ਜੇ ਇਹ ਤੋਂ ਭੁਲੇਖਾ ਪੈ ਗਿਆ ਨਾ ਤੁਹਾਨੂੰ ਅਸੀਂ ਪਤਾ ਨਹੀਂ ਕੀ ਹੋ ਗਏ, ਤੁਸੀਂ ਵੀ ਮੂਰਖੇ ਹੋ। ਇਹਨਾਂ ਦਾ ਜੀਵਨ ਦਾ ਗਿਆ ਸਵਾਲ ਤਾਂ ਤੁਹਾਡਾ ਜਾਂਦਾ। ਇਹ ਤਾਂ ਵਿਚਾਰੇ ਨਹੀਂ ਜਾਣਦੇ ਆਮ ਲੋਕ ਤਾਂ। ਤੁਸੀਂ ਕੀ ਸਿੱਖਿਆ ਸਾਰੀ ਜ਼ਿੰਦਗੀ 'ਚ? Gurbani ਕੀ ਕਹਿੰਦੀ ਹੈ, ਤੁਸੀਂ ਕੀ ਕਰਦੇ ਹੋ? ਇਹ ਲੋਕ ਜਿਹੜੇ ਨੇ ਇਹ ਨਹੀਂ ਅੰਦਰ ਨੂੰ ਝਾਕਣ ਦਿੰਦੇ। Gurbani ਦੇ ਤਾਂ ਵਿਰੋਧ 'ਚ ਖੜੇ ਨੇ ਸਾਰੇ।
ਜੈ ਕਾਰਨ ਜਗ ਢੂੰਡਿਓ, ਸਾਰਾ ਬਾਹਰ ਢੂੰਡਿਆ ਨਾ।
ਜਗ
ਕਬੀਰ ਵੀ ਬਾਹਰੋਂ ਢੂੰਡਦਾ ਸੀ ਪਹਿਲਾਂ, ਕਹਿੰਦਾ ਹੁਣ ਮੈਂ ਨੇੜਿਓਂ ਹੀ ਪਾ ਲਿਆ ਅੰਦਰੋਂ ਹੀ। ਤਿਰਕੁਟੀ ਤੋਂ ਦਿਮਾਗ ਤੋਂ ਦਿਲ ਤੱਕ ਦਾ ਕਿੰਨਾ ਕੁ ਫਾਸਲਾ, ਬਾਹਰ ਤਾਂ ਜਾਣਾ ਨਹੀਂ ਨਾ, ਪੈਰਾਂ ਨੇ ਤਾਂ ਡਿੰਗ ਵੀ ਨਹੀਂ ਪੱਟਣੀ। ਅਸੀਂ ਤਾਂ ਦੂਰੀ ਕਹਿੰਦੇ ਆ ਜਿੱਥੇ ਅਸੀਂ ਪੈਰਾਂ ਤੇ ਖੜੇ ਹਾਂ, ਇਹ ਤਾਂ ਜ਼ਮੀਨ ਤੇ ਅੱਗੇ ਹੋਵੇ ਪਿੱਛੇ ਹੋਵੇ ਜਾਂ ਸਾਈਡ ਤੇ ਹੋਵੇ ਤਾਂ ਹੀ ਦੂਰੀ ਹੈ ਨਾ। ਜਿੱਥੇ ਖੜੇ ਹਾਂ, ਜਿੱਥੇ ਬੈਠੇ ਹਾਂ, ਉੱਥੇ ਹੀ ਬੈਠਿਆਂ ਨੇ ਪਾ ਲਿਆ, ਦੂਰੀ ਤਾਂ ਫਿਰ ਹੈ ਨਹੀਂ। ਸਿਰਫ ਇੰਨੀ ਦੂਰੀ ਹੈ, ਦਿਮਾਗ ਤੋਂ ਦਿਲ ਤੱਕ ਦੀ ਦੂਰੀ ਹੈ। ਦਿਮਾਗ ਕਰਕੇ ਬਾਹਰ ਟੋਲਦਾ ਸੀ, ਜੇ ਦਿਮਾਗ ਅੰਦਰ ਨੂੰ ਝਾਕਣ ਲੱਗ ਗਿਆ ਤਾਂ ਦਿਲ 'ਚ ਤੱਥਾ ਹੀ ਉਹ। ਦਿਲ 'ਚ ਕਿਵੇਂ ਸੀ? ਹਾਰਟ ਉਹਦੀ ਸ਼ਕਤੀ ਨਾਲ ਚੱਲਦਾ। ਹਾਰਟ ਨੂੰ ਪ੍ਰੈਸ਼ਰ ਤੇ ਬਿਨਾਂ ਹਾਰਟ ਨਹੀਂ ਚੱਲ ਸਕਦਾ। ਜਿਹੜੀ ਸ਼ਕਤੀ ਹਾਰਟ ਚਲਾਉਂਦੀ ਹੈ ਉਹ ਸ਼ਕਤੀ ਨੂੰ ਢੂੰਡਣਾ ਸੀ। ਜਿਹੜੀ ਸ਼ਕਤੀ ਸਾਹ ਲੈਂਦੀ ਹੈ ਉਹੀ ਸ਼ਕਤੀ ਸਾਡਾ ਮੂਲ ਹੈ। ਬਸ ਉਹ ਸ਼ਕਤੀ ਹੈ, ਅੱਖਾਂ ਨਾਲ ਦੇਖਣ ਵਾਲੀ ਕੋਈ ਚੀਜ਼ ਨਹੀਂ ਹੈ, ਮਹਿਸੂਸ ਕਰਨ ਵਾਲੀ ਚੀਜ਼ ਹੈ। ਹਾਂਜੀ,
ਜਾ ਕਾਰਨ ਜਗ ਢੂੰਡਿਓ ਨੇਰੋ ਪਾਇਓ ਤਾਹੇ।
ਮੈਂ ਤਾਂ ਨੇੜਿਓਂ ਹੀ ਪਾ ਲਿਆ ਜਿਹਨੂੰ ਮੈਂ ਬਥੇਰਾ ਬਾਹਰ ਟੋਲਿਆ, ਦੁਨੀਆ ਵੀ ਟੋਲਦੀ ਹੈ, ਸਾਰਾ ਜੱਗ ਟੋਲ ਲਿਆ, ਬਾਹਰੋਂ ਨਹੀਂ ਮਿਲਿਆ ਤੇ ਹੁਣ ਅੰਦਰ ਹੀ ਪਾ ਲਿਆ। ਅੰਦਰੋਂ ਪਾ ਲਿਆ ਤਾਂ ਮੈਨੂੰ ਦੱਸਿਆ ਗਿਆ ਵੀ ਅੰਦਰੋਂ ਮਿਲਦਾ ਹੁੰਦਾ, ਬਾਹਰੋਂ ਨਹੀਂ ਮਿਲਦਾ ਹੁੰਦਾ। ਤੇ ਬਾਹਰੋਂ ਤਾਂ ਢੂੰਡ ਕੇ ਥੱਕ ਲਿਆ ਸੀ ਨਾ। Gurbani ਵੀ ਇਹੀ ਕਹਿੰਦੀ ਹੈ, ਦਹਿ ਦਸ ਢੂੰਡ ਘਰ ਹੀ ਮੈਂ ਪਾਇਆ, ਮੇਲ ਪਿਆ ਸਤਿਗੁਰੂ ਮਿਲਾਇਆ।
ਸਤਿਗੁਰੂ ਮਿਲ।
ਸੱਚ ਦਾ ਗਿਆਨ ਜਦ ਪ੍ਰਾਪਤ ਹੋਇਆ ਉਹਨੇ ਮਿਲਾਇਆ, ਗਿਆਨ ਨੇ ਮਿਲਾਇਆ। ਸੱਚ ਦਾ ਗਿਆਨ ਕਿਸੇ ਗ੍ਰੰਥ ਚੋਂ ਜਦ ਮਿਲਦਾ, ਕਿਸੇ ਪੋਥੀ ਚੋਂ ਮਿਲਦਾ ਜਾਂ ਕਿਵੇਂ ਵੀ ਮਿਲਦਾ, ਸੱਚ ਦਾ ਗਿਆਨ ਮਿਲਦਾ ਤਾਂ ਸਤ ਸਰੂਪ ਦਾ ਦਰਸ਼ਨ ਹੁੰਦਾ, ਸਤ ਸਰੂਪ ਦਾ ਮੇਲ ਹੁੰਦਾ, ਆਤਮ ਸਰੂਪ ਨਾਲ ਤਾਂ ਮੇਲ ਹੁੰਦਾ। ਹਾਂਜੀ।